ਅੱਜ ਆਪਾਂ ਇੱਕ ਫੇਮਸ ਆਰਟਿਸਟ ਪਾਬਲੋ ਪਿਕਾਸੋ ਦੀ ਇੱਕ ਫੇਮਸ ਪੇਂਟਿੰਗ ਗੁਰਨਿਕਾ ਬਾਰੇ ਚਰਚਾ ਕਰਾਂਗੇ। Cubism artist Pablo Picasso famous artist ਆ, ਉਹਦੀ ਇੱਕ ਫੇਮਸ ਪੇਂਟਿੰਗ ਆ ਗੁਰਨਿਕਾ, ਜਿਹੜੀ ਉੱਨੀ ਸੌ ਸੈਂਤੀ ਈਸਵੀ ਵਿੱਚ ਸਪੇਨ ਵਿੱਚ ਘਰੇਲੂ ਲੜਾਈ ਲੱਗੀ, ਉਦੋਂ ਉਹਨੇ ਬਣਾਈ ਅਤੇ ਇਹ ਅੱਜ ਕੱਲ੍ਹ ਪਰੇਡ ਮਿਊਜ਼ੀਅਮ ਮੈਡਰਿਡ ਵਿੱਚ ਪਈ ਆ। ਪਿਕਾਸੋ ਦੇ ਮਨ ਵਿੱਚ ਦੇਸ਼ ਭਗਤੀ ਅਤੇ ਕੌਮ ਪ੍ਰਸਤੀ ਦਾ ਜਿਹੜਾ ਇੱਕ ਖਿਆਲ ਆਇਆ। ਸਪੇਨ ਦਾ ਛੋਟਾ ਜਿਹਾ ਸ਼ਹਿਰ ਗੁਰਨਿਕਾ ਜਿਹੜਾ, ਉਹ ਉੱਥੇ ਬੰਬ ਬਲਾਸਟ ਹੋਇਆ ਅਤੇ ਉਹ ਤਲਾ ਤਿਲਮਿਲਾ ਉੱਠਿਆ। ਉਸਦੇ ਅੰਦਰ ਇੱਕ ਚੀਸ ਪੈਦਾ ਹੋਈ। ਉਸਨੇ ਰੋਸ ਪ੍ਰਗਟ ਕਰਨ ਲਈ ਸੰਸਾਰ ਪ੍ਰਸਿੱਧ ਪੇਂਟਿੰਗ ਗੁਰਨਿਕਾ ਦੀ ਜਿਹੜੀ ਕ੍ਰੀਏਸ਼ਨ ਆ, ਉਹ ਕੀਤੀ। ਇਸ ਚਿੱਤਰ ਵਿੱਚ ਉਸਨੇ ਹਾਹਾਕਾਰ, ਭੈ ਅਤੇ ਤਬਾਹੀ ਨੂੰ ਦਿਖਾਇਆ। ਇਸ ਵਿੱਚ ਸਾਰੇ ਰੂਪ ਨੇ ਜਿਹੜੇ ਇਮੈਜੀਨੇਟਿਵ ਨੇ, ਕਾਲਪਨਿਕ ਨੇ। ਇਹ ਚਿੱਤਰ ਵਿੱਚ ਉਹਨੇ ਵਾਈਟ, ਬਲੈਕ ਅਤੇ ਗ੍ਰੇ ਕਲਰ ਨੂੰ ਵਰਤਿਆ, ਚਿੱਟੇ, ਕਾਲੇ ਅਤੇ ਗ੍ਰੇ ਰੰਗ ਨੂੰ। ਚਿੱਤਰ ਵਿੱਚ ਮਲਬੇ ਵਿੱਚ ਦੱਬੀ ਔਰਤ ਨੂੰ ਦਿਖਾਇਆ, ਉਹਦਾ ਚਿਹਰਾ ਜਿਹੜਾ ਉਹ ਡਰ ਨਾਲ ਪੀਲਾ ਦਿਖਾਇਆ ਅਤੇ ਉਹ ਦੌੜ ਦੀ ਕੋਸ਼ਿਸ਼ ਵਿੱਚ ਲੱਗਦਾ, ਉਹ ਡਰ ਕੇ ਭੱਜ ਰਹੀ ਆ। ਇੱਕ ਡਰਾਵਣਾ ਬੈਲ, ਇੱਕ ਭੈ ਭੀਤ ਘੋੜਾ, ਇੱਕ ਮ੍ਰਿਤਕ ਸਰੀਰ ਜਿਹਦੇ ਅੰਗ ਬਿਖਰ ਚੁੱਕੇ ਨੇ, ਖਿੰਡੇ ਹੋਏ ਨੇ। ਇੱਕ ਦੁਖੀ ਮਾਂ ਆਪਣੇ ਮਰੇ ਹੋਏ ਬੱਚੇ ਨੂੰ ਹੱਥਾਂ ਵਿੱਚ ਚੁੱਕੀ ਵਿਰਲਾਪ ਕਰ ਰਹੀ ਹੈ। ਇਹ ਉਸ ਦਾ ਸੰਸਾਰ ਪ੍ਰਸਿੱਧ ਰੌਂਗਟੇ ਖੜ੍ਹੇ ਕਰਨ ਵਾਲਾ ਪੇਂਟਿੰਗ, ਰੌਂਗਟੇ ਖੜ੍ਹੇ ਕਰਨ ਵਾਲੀ ਪੇਂਟਿੰਗ ਹੈ। ਇੱਕ ਹੱਥ ਵਿੱਚ ਚਾਕੂ ਫੜਿਆ ਅਤੇ ਇੱਕ ਵਿੱਚ ਲਾਲਟਨ ਦਿਖਾਈ ਦੇ ਰਹੀ ਆ। ਇਹ ਗੁਰਨਿਕਾ ਇੱਕ ਇਹੋ ਜਿਹੀ ਪੇਂਟਿੰਗ ਹੈ ਜਿਹਦਾ ਸੰਸਾਰ ਵਰਲਡ ਫੇਮਸ ਪੇਂਟਿੰਗ ਹੈ ਇਹ। ਇਹ ਉੱਨੀ ਸੌ ਸੈਂਤੀ ਈਸਵੀ ਵਿੱਚ ਜਿਹੜੀ ਉਹਨਾਂ ਦੀ ਕ੍ਰੀਏਸ਼ਨ ਹੈ ਕੀਤੀ ਆ। ਇਹ ਅੱਜ ਕੱਲ੍ਹ ਪਰੇਡ ਮਿਊਜ਼ੀਅਮ ਮੈਡਰਿਡ ਵਿੱਚ ਪਈ ਆ। Thank you.